ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਅਮਿਤ ਰਤਨ ਕੋਟ ਫੱਤਾ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ।
ਸਵਾਲ ਨੰਬਰ ਬੋਲੋ ਜੀ। 9
977 ਸਰ।
ਡਾਕਟਰ ਬਲਜੀਤ ਕੌਰ, ਸਮਾਜਿਕ ਨਿਆਂ ਮੰਤਰੀ, ਜਵਾਬ ਦੇਣਗੇ।
ਆਨਰੇਬਲ ਸਪੀਕਰ ਸਾਹਿਬ, ਜਾਅਲੀ ਅਨੁਸੂਚਿਤ ਜਾਤੀ ਸਰਟੀਫਿਕੇਟਾਂ ਨੂੰ ਡੀਲ ਕਰਨ ਦੇ ਲਈ ਮਾਨਯੋਗ ਸੁਪਰੀਮ ਕੋਰਟ ਦੇ ਫੈਸਲੇ ਅਨੁਸਾਰ ਅਤੇ ਪੰਜਾਬ ਸਰਕਾਰ ਭਲਾਈ ਵਿਭਾਗ ਦੁਆਰਾ ਜਾਰੀ ਕੀਤੀਆਂ ਹਦਾਇਤਾਂ ਅਨੁਸਾਰ ਵਿਜੀਲੈਂਸ ਸੈੱਲ ਤੇ ਰਾਜ ਪੱਧਰੀ ਸਕਰੂਟਨੀ ਕਮੇਟੀ ਬਣਾਈ ਗਈ ਹੈ। ਅੱਗੋਂ ਪੁੱਛਿਆ ਗਿਆ ਸੀ ਕਿ ਕੀ ਇਹਨਾਂ ਟੀਮਾਂ ਦੁਆਰਾ ਸਰਕਾਰੀ ਨੌਕਰੀ ਕਰਨ ਵਾਲਿਆਂ ਲਈ ਕੋਈ ਦਿਸ਼ਾ ਨਿਰਦੇਸ਼ ਜਾਰੀ ਕੀਤੇ ਜਾਂਦੇ ਹਨ? ਤਾਂ ਮੈਂ ਦੱਸਣਾ ਚਾਹਾਂਗੀ ਕਿ ਪਹਿਲਾਂ ਡਿਸਟ੍ਰਿਕਟ ਵੈਲਫੇਅਰ ਆਫੀਸਰ ਜੋ ਰਿਪੋਰਟ ਭੇਜਦੇ ਹਨ ਵਿਜੀਲੈਂਸ ਸੈੱਲ ਨੂੰ, ਉੱਥੋਂ ਇਨਕੁਆਇਰੀ ਕਰਕੇ ਉਸ ਤੋਂ ਬਾਅਦ ਸਕਰੂਟਨੀ ਕਮੇਟੀ ਦੁਆਰਾ ਜਾਂਚ ਕੀਤੀ ਜਾਂਦੀ ਹੈ ਔਰ ਜੇਕਰ ਜਾਅਲੀ ਸਰਟੀਫਿਕੇਟ ਪਾਇਆ ਜਾਂਦਾ ਹੈ, ਤਾਂ ਐਜੂਕੇਸ਼ਨਲ ਇੰਸਟੀਚਿਊਟ ਜਿੱਥੇ ਕੋਈ ਗਲਤ ਐਡਮਿਸ਼ਨ ਦਿੱਤੀ ਗਈ ਜਾਂ ਜਿੱਥੇ ਕੋਈ ਗਲਤ ਨੌਕਰੀ ਦਿੱਤੀ ਗਈ, ਉਹਨਾਂ ਨੂੰ ਇਮੀਡੀਏਟ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ ਔਰ ਐਡਮਿਸ਼ਨ ਵੀ ਇਮੀਡੀਏਟਲੀ ਕੈਂਸਲ ਕੀਤੀ ਜਾਂਦੀ ਹੈ, ਅਪਾਇੰਟਮੈਂਟ ਵੀ ਕੈਂਸਲ ਕੀਤੀ ਜਾਂਦੀ ਹੈ ਬਿਨਾਂ ਕਿਸੇ ਦੁਬਾਰਾ ਨੋਟਿਸ ਜਾਰੀ ਕੀਤੇ ਤੋਂ ਬਿਨਾਂ। ਔਰ ਇਹਦੇ ਲਈ ਟਾਈਮ ਲਿਮਿਟ ਪੁੱਛੀ ਸੀ ਕਿ ਕਿੰਨੇ ਸਮੇਂ ਵਿੱਚ ਇਹ ਕਰਨਾ ਬਣਦਾ ਹੈ, ਤਾਂ ਡਿਸਟ੍ਰਿਕਟ ਵੈਲਫੇਅਰ ਆਫੀਸਰ ਲਈ 1 ਮਹੀਨਾ, ਵਿਜੀਲੈਂਸ ਸੈੱਲ ਲਈ 45 ਦਿਨ ਦਾ ਸਮਾਂ ਔਰ ਸਕਰੂਟਨੀ ਕਮੇਟੀ ਦੇ ਲਈ 1 ਮਹੀਨੇ ਦਾ ਸਮਾਂ ਕੇਸ ਨੂੰ ਨਿਪਟਾਉਣ ਲਈ ਦਿੱਤਾ ਜਾਂਦਾ ਹੈ।
Thank you. ਕੋਈ ਸਪਲੀਮੈਂਟਰੀ ਹੈ ਜੀ? ਜੀ।
ਸਰ, ਮੈਂ ਸਪੀਕਰ ਸਾਹਿਬ ਨੂੰ ਬੇਨਤੀ ਕਰਦਾ ਹਾਂ, ਮੰਤਰੀ ਸਾਹਿਬ ਨੂੰ, ਵੀ ਇਹਦੇ ਤੇ ਕੋਈ ਸਿੱਟ ਬਣਾ ਕੇ ਇਹੋ ਜਿਹੇ ਸਾਰੇ ਕੇਸਿਸ ਜਿਹੜੇ ਐਸਸੀਜ਼ ਦੇ ਖਿਲਾਫ ਹੋਏ ਨੇ, ਜਿਨ੍ਹਾਂ ਨੇ ਗਲਤ ਫਾਇਦੇ ਲਏ ਨੇ ਗਲਤ ਸਰਟੀਫਿਕੇਟ ਬਣਾ ਕੇ, ਉਹਨਾਂ ਤੇ ਸਪੈਸ਼ਲ ਸਿੱਟ ਬਣਾ ਕੇ ਤੇ ਐਕਸ਼ਨ ਲਿਆ ਜਾਵੇ, ਕਿਉਂਕਿ ਜਿਹੜੀ ਸਾਡੀ ਸਰਕਾਰ ਹੈ ਦਲਿਤਾਂ ਦੇ ਹੱਕ ਦੇ ਵਿੱਚ ਬਹੁਤ ਕੰਮ ਕਰ ਰਹੀ ਹੈ। ਐਸਸੀ ਵੈਲਫੇਅਰ ਜਿਹੜੀ ਸਾਡੀ ਕਮੇਟੀ ਹੈ, ਉਹਦੇ ਵਿੱਚ ਅਸੀਂ ਕਈ ਮੁੱਦੇ ਚੱਕੇ ਨੇ, ਉਹਦੇ ਵਿੱਚ ਰੋਸਟਰ ਨੂੰ ਕਰਨ ਦਾ ਵੀ। ਤੇ ਮੈਂ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਦੱਸਣ ਵੀ ਕਦੋਂ ਇਹਦੇ ਤੇ ਸਿੱਟ ਬਣਾ ਕੇ ਤੇ ਇਹਨੂੰ ਕਨਕਲੂਡ ਕੀਤਾ ਜਾ ਸਕਦਾ।
ਕੋਈ ਮੰਤਰੀ ਜੀ, ਕੋਈ ਕੋਈ ਵੱਖਰੀ ਸਪੈਸ਼ਲ ਸਿੱਟ ਤੇ ਟਾਈਮ ਫਰੇਮ ਦੀ ਉਹਨਾਂ ਨੇ ਗੱਲ ਪੁੱਛੀ ਹੈ।
ਟਾਈਮ ਫਰੇਮ।
ਆਨਰੇਬਲ ਸਪੀਕਰ ਸਾਹਿਬ, ਮੈਂ ਇਹ ਦੱਸਣਾ ਚਾਹਾਂਗੀ ਕਿ ਵਿਜੀਲੈਂਸ ਸੈੱਲ ਤੇ ਸਕਰੂਟਨੀ ਕਮੇਟੀ ਆਪਣੇ ਲੈਵਲ ਤੇ ਬਹੁਤ ਵਧੀਆ ਕੰਮ ਕਰ ਸਕਦੇ ਨੇ। ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਪ੍ਰੈਲ 2023 ਚ ਕੰਮ ਸ਼ੁਰੂ ਕੀਤਾ ਸੀ ਔਰ ਅਸੀਂ 23 ਸਰਟੀਫਿਕੇਟ ਜਿਹੜੇ ਕੈਂਸਲ ਕੀਤੇ, FIRs ਵੀ ਕੀਤੀਆਂ। ਪਰ ਦੁੱਖ ਦੀ ਗੱਲ ਹੈ ਕਿ ਉਸ ਤੋਂ ਪਹਿਲਾਂ ਜੋ ਹੋਇਆ, ਪਿਛਲੀ ਸਰਕਾਰ ਦੌਰਾਨ ਸਿਰਫ ਸੱਤ ਸਰਟੀਫਿਕੇਟ ਹੀ ਕੈਂਸਲ ਕੀਤੇ ਗਏ। ਸੋ ਕੰਪੈਰੀਜ਼ਨ ਕੀਤਾ ਜਾ ਸਕਦਾ ਹੈ, ਉਹੀ ਕਮੇਟੀਆਂ ਨੇ ਔਰ ਕੰਮ ਕਰਨ 'ਚ ਕਿੰਨਾ ਅੰਤਰ ਹੈ।
ਕਮੇਟੀਆਂ ਹੈਗੀਆਂ ਔਰ ਕੰਮ ਕਰ ਰਹੀਆਂ ਜੀ। Thank you. Manjeet ਜੀ, ਤੁਸੀਂ ਜੀ, ਮਨਜੀਤ ਸਿੰਘ ਬਿਲਾਸਪੁਰ ਜੀ।
ਬਹੁਤ ਬਹੁਤ ਧੰਨਵਾਦ ਜੀ। ਸਰ, ਬਹੁਤ ਸਾਰੇ ਮਾਮਲੇ ਇਹ ਪਿਛਲੇ ਦਿਨਾਂ ਦੇ ਵਿੱਚ ਸਾਹਮਣੇ ਆਏ ਆ ਔਰ ਉਹਨਾਂ ਤੇ ਪ੍ਰੋਪਰ ਕਾਰਵਾਈ ਕਰਵਾਈ ਜਾਵੇ ਔਰ ਜਿਹੜੇ ਉਹਨਾਂ ਨੇ ਬੈਨੀਫਿਟਸ ਲਏ ਆ, ਜਿੱਦਾਂ ਕੋਈ ਤਨਖਾਹ ਵੀ ਲਈਆਂ ਨੇ, ਉਹ ਵੀ ਵਾਪਸ ਉਹਦੀ ਰਿਕਵਰੀ ਹੋਣੀ ਚਾਹੀਦੀ ਹੈ। ਧੰਨਵਾਦ।
ਕੋਈ ਬੈਨੀਫਿਟ ਵਾਪਸ ਰਿਕਵਰ ਕਰ ਸਕਦੇ ਮੰਤਰੀ ਜੀ?
ਮਾਨਯੋਗ ਸਪੀਕਰ ਸਾਹਿਬ, ਮੇਰੇ ਕੋਲ ਇਸ ਤਰ੍ਹਾਂ ਦਾ ਕੋਈ ਮਸਲਾ ਨਹੀਂ ਆਇਆ, ਪਰ ਜਿੰਨੇ ਨੌਕਰੀ ਵਾਲੇ ਕੇਸ ਸੀ, ਐਡਮਿਸ਼ਨ ਵੀ ਕੈਂਸਲ ਹੋਈਆਂ, ਅਪਾਇੰਟਮੈਂਟ ਵੀ ਕੈਂਸਲ ਹੋਈਆਂ। ਅਗਰ ਕੋਈ ਇਸ ਤਰ੍ਹਾਂ ਦਾ ਕੇਸ ਸਾਹਮਣੇ ਆਉਂਦਾ ਹੈ ਤਾਂ ਉਸ ਤੇ ਵੀ ਐਕਸ਼ਨ ਲਿਆ ਜਾਵੇਗਾ।
Thank you, thank you. ਮਾਨਯੋਗ ਮੁੱਖ ਮੰਤਰੀ ਸਾਹਿਬ, ਮੁੱਖ ਮੰਤਰੀ।
ਮੈਂ ਇਹਦੇ ਵਿੱਚ ਥੋੜਾ ਜਿਹਾ ਐਡ ਕਰ ਦੇਣਾ ਚਾਹੁੰਦਾ।
ਜੀ।
Not only SC certificate, ਕਈਆਂ ਨੇ ਵੈਸੇ ਹੀ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਲਈਆਂ ਹੋਈਆਂ। ਸਰਕਾਰਾਂ ਦੇ ਵਫਾਦਾਰ ਕਾਫੀ ਨੇ ਜਿਨ੍ਹਾਂ ਦੇ ਜਾਅਲੀ ਸਰਟੀਫਿਕੇਟ ਬਣਾ ਕੇ ਕੋਈ ਪੁਲਿਸ 'ਚ ਨੌਕਰੀ ਲੈ ਗਿਆ, ਕੋਈ ਟੀਚਰ ਲੱਗ ਗਿਆ। ਸੋ ਅਸੀਂ ਉਹਦੇ ਤੇ ਵੀ ਕਰ ਰਹੇ ਹਾਂ ਕਾਰਵਾਈ ਕਿ ਕਦੋਂ ਤੋਂ ਲੱਗਿਆ, ਉਦੋਂ ਤੱਕ ਦੀ ਉਹਦੀ ਤਨਖਾਹ ਜੇ ਕਿੰਨੀ ਲਈ, ਉਹ ਤਨਖਾਹ ਵਿਆਜ ਸਮੇਤ ਵਾਪਸ ਸੀਐਮ ਰਿਲੀਫ ਫੰਡ ਚ ਆਵੇ, ਖਜ਼ਾਨੇ ਚ ਆਵੇ। ਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਕਿਸੇ ਦਾ ਹੱਕ ਤਾਂ ਮਾਰਿਆ ਹੀ ਹੋਊਗਾ ਨਾ, ਜੇ ਕੋਈ ਜਾਅਲੀ ਸਰਟੀਫਿਕੇਟ ਬਣਾ ਕੇ ਕੋਈ ਨੌਕਰੀ ਲਈ ਤਾਂ ਕਿਸੇ ਨਾ ਕਿਸੇ ਦਾ ਹੱਕ ਤਾਂ ਮਾਰਿਆ ਹੀ ਗਿਆ ਹੋਊਗਾ, ਭਾਵੇਂ ਉਹ ਐਸਸੀ ਸਰਟੀਫਿਕੇਟ ਹੈ, ਚਾਹੇ OBC ਹੈ, ਭਾਵੇਂ ਕੋਈ ਹੋਰ ਜਾਤੀ ਪ੍ਰਮਾਣ ਪੱਤਰ ਹੈ, ਭਾਵੇਂ ਜਨਰਲ ਦੇ ਵਿੱਚ ਵੀ ਜਾਅਲੀ ਬਣਵਾ ਲਿਆ ਕਿ ਮੈਂ BA ਕਰ ਲਈ ਜਾਂ MA ਕਰ ਲਈ, ਕੀਤੀ ਹੈ ਨਹੀਂ ਸੀ। ਸੋ ਜਿੰਨੇ ਵੀ ਇਹ ਕਿਸਮ ਦੇ, ਕਿਉਂਕਿ ਇਹ ਤੋਂ ਪਹਿਲਾਂ ਵਾਲੀਆਂ ਜਿਹੜੀਆਂ ਸਰਕਾਰਾਂ ਉਹ ਸਪੋਰਟ ਕਰਦੀਆਂ ਰਹੀਆਂ ਉਹਨਾਂ ਨੂੰ, ਉਹਨਾਂ ਦੇ ਜ਼ਿਆਦਾ ਚਹੇਤੇ ਉੱਥੇ ਨੇ। ਸੋ ਅਸੀਂ ਸਾਰੇ ਜਾਅਲੀ ਸਰਟੀਫਿਕੇਟ ਜਿਹੜੇ ਉਹਨਾਂ ਦੀ ਜਾਂਚ ਕਰ ਰਹੇ ਹਾਂ ਔਰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਹ ਪਤਾ ਲੱਗਣ ਲੱਗ ਜਾਊਗਾ ਕਿ ਕਿਹੜੇ ਕਿਹੜੇ ਕਿੰਨੇ ਬੰਦੇ ਗਲਤ ਨੌਕਰੀ ਲੈ ਕੇ ਬੈਠੇ ਸੀ ਤੇ ਉਹਨਾਂ ਤੇ ਐਕਸ਼ਨ ਵੀ ਹੋਊਗਾ, FIR ਵੀ ਹੋਊਗੀ, ਨਾਲ ਨਾਲ ਜਿੰਨੀ ਤਨਖਾਹ ਉਹਨਾਂ ਨੇ ਲਈ ਹੈ ਜਾਅਲੀ ਸਰਟੀਫਿਕੇਟ ਦਿਖਾ ਕੇ, ਉਹ ਵਿਆਜ ਸਮੇਤ ਵਾਪਸ ਖਜ਼ਾਨੇ 'ਚ ਵੀ ਹੋਊਗਾ।
ਜੀ, thank you, thank you. ਸੁੱਖੀ ਜੀ, ਵੈਸੇ ਤਾਂ ਹੋ ਗਿਆ, ਆਪਾਂ
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।